ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ Raah Raste। ਛਾਵੇਂ ਬੈਠੀਆਂ ਧੁੱਪਾਂ। ਜੀਵਨ ਦੇ ਸਰਬਪੱਖੀ ਅਨੁਭਵ ਲਈ ਬੁਢਾਪਾ ਬੜਾ ਜ਼ਰੂਰੀ ਹੈ। ਬੁਢਾਪਾ ਜਵਾਨੀ ਦਾ ਭਵਿੱਖ ਹੀ ਨਹੀਂ, ਇਹ ਡੂੰਘੇ ਅਨੁਭਵ ਲਈ ਜ਼ਰੂਰੀ ਹੀ ਨਹੀਂ, ਇਹ ਸਮੁੱਚੇ ਜੀਵਨ ਦਾ ਸਰਬ ਸਾਂਝਾ ਉਦੇਸ਼ ਵੀ ਹੈ। ਜੀਵਨ 70-80 ਸਾਲਾਂ 'ਚ ਫੈਲੀ ਇੱਕ ਘਟਨਾ ਹੁੰਦੀ ਹੈ। ਨਾ ਜਨਮ ਲੈਣਾ ਸਾਡੇ ਵੱਸ 'ਚ ਹੈ ਅਤੇ ਨਾ ਹੀ ਮੌਤ 'ਤੇ ਸਾਡਾ ਕੋਈ ਅਧਿਕਾਰ ਹੈ। ਪਰ ਜਨਮ ਅਤੇ ਮੌਤ ਦੇ ਵਿਚਕਾਰਲਾ ਸਮਾਂ ਸਾਡੇ ਵੱਸ 'ਚ ਹੁੰਦਾ ਹੈ ਅਤੇ ਇਸ ਨੂੰ ਵਿਉਂਤਣ ਦੀ ਜ਼ਿੰਮੇਵਾਰੀ ਸਾਡੀ ਹੈ। ਕੋਈ ਬੁੱਢਾ ਹੋਣਾ ਨਹੀਂ ਚਾਹੁੰਦਾ। ਬੁਢਾਪੇ ਦਾ ਸਵਾਗਤ ਕੋਈ ਨਹੀਂ ਕਰਦਾ ਅਤੇ ਇਹ ਅਕਸਰ ਬਿਨਾਂ ਯਤਨ ਕੀਤਿਆਂ ਆ ਜਾਂਦਾ ਹੈ, ਜਿਵੇਂ ਕਹਿ ਰਿਹਾ ਹੋਵੇ, ਮੈਂ ਤੇਰੇ ਕੋਲ ਆ ਗਿਆ ਹਾਂ, ਤੂੰ ਮੈਨੂੰ ਪ੍ਰਵਾਨ ਕਰ, ਨਾ ਕਰ, ਪਰ ਹੁਣ ਮੈਂ ਇੱਥੋਂ ਤੇਰੇ ਨਾਲ ਹੀ ਜਾਵਾਂਗਾ। ਬੁਢਾਪੇ 'ਚ ਸਫਲ ਵਿਅਕਤੀ ਨੂੰ ਬਜ਼ੁਰਗ ਜਾਂ ਬਾਬਾ ਜੀ ਕਿਹਾ ਜਾਂਦਾ ਹੈ, ਜਦੋਂ ਕਿ ਅਸਫਲ ਵਿਅਕਤੀ ਨੂੰ ਬੁੱਢਾ ਕਹਿ ਕੇ ਗੱਲ ਕੀਤੀ ਜਾਂਦੀ ਹੈ। ਜਦੋਂ ਬਜ਼ੁਰਗਾਂ ਨੂੰ ਵੇਖਦਾ ਹਾਂ ਤਾਂ ਇੰਜ ਲੱਗਦਾ ਹੈ ਜਿਵੇਂ ਧੁੱਪਾਂ ਛਾਵੇਂ ਜਾ ਬੈਠੀਆਂ ਹੋਣ। ਪਰ ਪਿੱਛੇ ਜਿਹੇ ਜਦੋਂ ਲਗਭਗ 40 ਸਾਲ ਮਗਰੋਂ ਆਪਣੇ ਸਕੂਲ ਦੇ ਹੈੱਡਮਾਸਟਰ ਸਾਹਿਬ ਨੂੰ ਮਿਲਣ ਦਾ ਸੁਭਾਗ ਮਿਲਿਆ ਤੇ ਬੀਤੇ ਜ਼ਮਾਨੇ ਦੇ ਤੇਜਸਵੀ, ਪ੍ਰਭਾਵਸ਼ਾਲੀ, ਗਿਆਨਵਾਨ ਅਤੇ ਰਿਸ਼ਟ-ਪੁਸ਼ਟ ਵਿਅਕਤੀ ਨੂੰ 90 ਸਾਲ ਦੀ ਉਮਰ ਦੇ ਬਾਵਜੂਦ ਜਦੋਂ ਚੜ੍ਹਦੀ ਕਲਾ ਅਤੇ ਉਤਸ਼ਾਹ ਵਾਲੀ ਉਦਾਰ ਮਾਨਸਿਕ ਅਵਸਥਾ 'ਚ ਵੇਖਿਆ ਤਾਂ ਖਿਆਲ ਆਇਆ ਕਿ ਜੇ ਸਮਝ ਸੂਝ ਤੋਂ ਕੰਮ ਲਿਆ ਜਾਵੇ ਤਾਂ ਜ਼ਿੰਦਗੀ ਦੇ ਅੰਤਲੇ ਦਹਾਕਿਆਂ 'ਚ ਵੀ ਰੌਣਕ ਭਰੀ ਜਾ ਸਕਦੀ ਹੈ। ਕਈਆਂ ਦਾ ਕੇਵਲ ਸਰੀਰ ਹੀ ਬੁੱਢਾ ਹੁੰਦਾ ਹੈ, ਜਦੋਂ ਕਿ ਉਹਨਾਂ ਦੇ ਇਰਾਦੇ ਅਤੇ ਸੋਚਾਂ ਜਵਾਨ ਰਹਿੰਦੀਆਂ ਹਨ। ਪਰ ਬਹੁਤੇ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਦੀ ਆਤਮਾ ਨੂੰ ਮਰਿਆਂ ਦਹਾਕੇ ਹੋ ਚੁੱਕੇ ਹੁੰਦੇ ਹਨ, ਕੇਵਲ ਸਰੀਰ ਵੱਲੋਂ ਅਜੇ ਫਤਿਹ ਬੁਲਾਣੀ ਬਾਕੀ ਹੁੰਦੀ ਹੈ। ਅਨੇਕਾਂ ਹਨ ਜਿਨ੍ਹਾਂ ਦੀ ਸਿਹਤ ਅਤੇ ਸਰੀਰ ਦੋਵੇਂ ਧੋਖਾ ਦੇਣ ਦੀ ਕਾਹਲ 'ਚ ਹੁੰਦੇ ਹਨ। ਅਕਸਰ ਪਹਿਲਾਂ ਮਨੁੱਖ ਦੇ ਸੁਪਨੇ ਮਰਦੇ ਹਨ, ਫਿਰ ਉਹ ਆਪ ਪਿੱਛੇ ਮੁੜ ਜਾਂਦਾ ਹੈ। ਬੁਢਾਪੇ 'ਚ ਕਈਆਂ ਦੀਆਂ ਲਾਲਸਾਵਾਂ ਘਟਣ ਦੀ ਥਾਂ ਵੱਧ ਜਾਂਦੀਆਂ ਹਨ ਅਤੇ ਉਹ ਵਧੇਰੇ ਵਿਭਚਾਰੀ ਅਤੇ ਭ੍ਰਿਸ਼ਟ ਹੋ ਜਾਂਦੇ ਹਨ। ਜਿੱਥੇ ਵੀ ਬਜ਼ੁਰਗ ਇਕੱਠੇ ਹੋਣਗੇ, ਤੁਸੀਂ ਵੇਖੋਗੇ ਕਿ ਉਹਨਾਂ 'ਚੋਂ ਕੁਝ ਸੱਜਰੇ ਪ੍ਰਤੀਤ ਹੋਣਗੇ, ਕੁਝ ਥੱਕੇ-ਥੱਕੇ ਅਤੇ ਕੁਝ ਉਦਾਸ, ਮਾਯੂਸ ਵਿਖਾਈ ਦੇਣਗੇ। ਨਿਰਸੰਦੇਹ ਹਰੇਕ ਦਾ ਬੁਢਾਪਾ ਵੱਖਰੀ ਭਾਂਤ ਦਾ ਹੁੰਦਾ ਹੈ। ਕਹਿੰਦੇ ਹਨ, ਬੁਢਾਪੇ 'ਚ ਚੰਗੇ ਇਨਸਾਨ ਬਣੋ, ਕਿਉਂਕਿ ਬੁਢਾਪੇ 'ਚ ਬਹੁਤਾ ਸਮਾਂ ਤੁਹਾਡਾ ਆਪਣੇ ਆਪ ਨਾਲ ਹੀ ਗੁਜ਼ਰਨਾ ਹੈ। ਨਿਰਸੰਦੇਹ ਅਸੀਂ ਆਪਣੇ ਅਤੀਤ ਨੂੰ ਤਾਂ ਨਹੀਂ ਬਦਲ ਸਕਦੇ, ਪਰ ਆਪਣੇ ਭਵਿੱਖ ਨੂੰ ਜ਼ਰੂਰ ਵਿਉਂਤ ਸਕਦੇ ਹਾਂ। ਵਿਉਂਤਣ ਦੇ ਅਰਥ ਚੰਗੀਆਂ ਆਦਤਾਂ ਨਾਲ ਜਿਊਣ ਤੋਂ ਹਨ, ਜਿਵੇਂ ਸੰਜਮ, ਸੰਤੋਖ, ਉਦਾਰਤਾ, ਸਹਿਣਸ਼ੀਲਤਾ ਆਦਿ ਨਾਲ ਜਿਊਣਾ।
ਸੰਜਮ ਦੇ ਗੁਣ ਤੋਂ ਬਿਨਾਂ ਬਜ਼ੁਰਗ ਪਿਤਾ ਆਪਣੀ ਔਲਾਦ ਕੋਲ ਜਾ ਕੇ ਨਹੀਂ ਰਹਿ ਸਕਦਾ। ਸਹਿਯੋਗੀ ਹੋਏ ਬਿਨਾਂ ਬਜ਼ੁਰਗ ਮਾਤਾ ਕਿਸੇ ਵੀ ਘਰ 'ਚ ਆਪਣੀ ਥਾਂ ਨਹੀਂ ਬਣਾ ਸਕਦੀ। ਉਦਾਰਤਾ ਦੇ ਗੁਣ ਤੋਂ ਬਿਨਾਂ ਮਾਪੇ ਵਿਆਹੇ ਪੁੱਤਰ ਨੂੰ ਆਪਣੇ ਕੋਲ ਨਹੀਂ ਰੱਖ ਸਕਦੇ। ਇਵੇਂ ਬੁਢਾਪਾ ਜ਼ਿੰਦਗੀ ਦਾ ਇੱਕ ਵੱਖਰੀ ਭਾਂਤ ਦਾ ਪੜਾਅ ਅਤੇ ਅਨੁਭਵ ਹੈ, ਜਿਸ ਨੂੰ ਜਦੋਂ ਤੱਕ ਸਲੀਕੇ ਨਾਲ ਵਿਉਂਤਿਆ ਨਹੀਂ ਜਾਂਦਾ, ਸਮੱਸਿਆਵਾਂ ਅਤੇ ਮੁਸ਼ਕਲਾਂ ਦਾ ਉਪਜਣਾ ਸੁਭਾਵਿਕ ਹੈ। ਵਿਉਂਤ ਕਿਸੇ ਸਥਿਤੀ, ਸਮੇਂ ਜਾਂ ਘਟਨਾ ਦੁਰਘਟਨਾ ਲਈ ਸੋਚ ਸਮਝ ਕੇ ਪਹਿਲਾਂ ਕੀਤੀ ਤਿਆਰੀ ਨੂੰ ਕਹਿੰਦੇ ਹਨ। ਜੀਵਨ ਨੂੰ ਸਮਝਿਆ ਤਾਂ ਪਿਛਲ ਝਾਤ ਨਾਲ ਜਾਂਦਾ ਹੈ, ਪਰ ਜ਼ਿੰਦਗੀ ਜਿਊਣ ਲਈ ਭਵਿੱਖ ਮੁਖੀ ਹੋਣਾ ਲਾਜ਼ਮੀ ਹੁੰਦਾ ਹੈ। ਭਵਿੱਖ ਮੁਖੀ ਅਤੇ ਉਦਾਰ ਹੋਏ ਬਿਨਾਂ ਨਵੀਂ ਪੀੜ੍ਹੀ ਨਾਲ ਸਾਂਝ ਨਹੀਂ ਪਾਈ ਜਾ ਸਕਦੀ। ਸੋ ਸਮਝਣ ਵਾਲੀ ਗੱਲ ਇਹ ਹੈ ਕਿ ਬੁਢਾਪੇ ਦੀਆਂ ਜਿੱਥੇ ਆਪਣੀਆਂ ਸਮੱਸਿਆਵਾਂ ਹਨ, ਉੱਥੇ ਬੁਢਾਪੇ ਦੇ ਆਪਣੇ ਸੁੱਖ ਆਰਾਮ ਵੀ ਹਨ। ਬੁਢਾਪੇ ਦਾ ਆਪਣਾ ਕਾਰਜ ਖੇਤਰ ਹੈ, ਬੁਢਾਪੇ ਦੀਆਂ ਆਪਣੀਆਂ ਬੰਦਸ਼ਾਂ ਹਨ, ਪਰ ਬੁਢਾਪੇ ਦੀਆਂ ਆਪਣੀਆਂ ਮੌਜਾਂ ਵੀ ਹਨ। ਬੁਢਾਪੇ ਦਾ ਆਪਣਾ ਸੰਸਾਰ ਹੈ, ਇਸ ਦੀਆਂ ਆਪਣੀਆਂ ਆਸਾਂ ਉਮੀਦਾਂ ਹਨ। ਇਹ ਇੱਕ ਨਵੀਂ ਅਤੇ ਵੱਖਰੀ ਭਾਂਤ ਦਾ ਜੀਵਨ ਅਨੁਭਵ ਹੈ। ਜ਼ਿੰਦਗੀ ਆਸ ਅਤੇ ਉਮੀਦ ਨਾਲ ਇੰਜ ਜੁੜੀ ਹੋਈ ਹੈ ਜਿਵੇਂ ਕਮੀਜ਼ ਨਾਲ ਬਟਨ ਜੁੜੇ ਹੁੰਦੇ ਹਨ। ਪੁੱਤਰਾਂ ਧੀਆਂ ਨੂੰ ਅਸੀਂ ਇਸ ਆਸ ਨਾਲ ਪਾਲਦੇ ਹਾਂ ਤਾਂ ਜੋ ਉਹ ਜ਼ਿੰਦਗੀ ਦੇ ਢਲਦੇ ਪੱਖ ਸਾਡੀ ਧਰਵਾਸ ਬਣਨ। ਹਰ ਸਮਾਜ ਦੀ ਬਣਤਰ ਆਪਣੀ ਪ੍ਰਕਾਰ ਦੀ ਹੁੰਦੀ ਹੈ। ਚੀਨ 'ਚ ਸਭ ਤੋਂ ਪਹਿਲਾਂ ਬਜ਼ੁਰਗਾਂ ਨੂੰ ਭੋਜਨ ਦਿੱਤਾ ਜਾਂਦਾ ਹੈ, ਜਦੋਂ ਕਿ ਭਾਰਤ 'ਚ ਬੱਚਿਆਂ ਨੂੰ ਬਜ਼ੁਰਗਾਂ ਨਾਲੋਂ ਵੀ ਪਹਿਲਾਂ ਭੋਜਨ ਪਰੋਸਿਆ ਜਾਂਦਾ ਹੈ। ਭਾਰਤੀ ਸਮਾਜ 'ਚ ਪੁੱਤਰ ਤੋਂ ਬਿਨਾਂ ਮਾਤਾ-ਪਿਤਾ ਵੱਡੀ ਉਮਰ 'ਚ ਰੁਲ ਜਾਂਦੇ ਹਨ। ਇਸਤਰੀ ਆਪਣੇ ਪਤੀ ਬਿਨਾਂ ਮੁਰਝਾ ਜਾਂਦੀ ਹੈ ਅਤੇ ਪੁਰਸ਼ ਆਪਣੀ ਪਤਨੀ ਬਿਨਾਂ ਇਵੇਂ ਵਿਚਰਦਾ ਹੈ ਜਿਵੇਂ ਘਰ ਦਾ ਰਾਹ ਭੁੱਲ ਗਿਆ ਹੋਵੇ। ਉਂਝ ਬੁਢਾਪੇ ਦਾ ਸੰਤਾਨ ਨਾਲ ਕੋਈ ਨਿਸ਼ਚਿਤ ਸੰਬੰਧ ਨਹੀਂ ਹੁੰਦਾ, ਕਿਉਂਕਿ ਕਈ ਸੰਤਾਨ ਹੋਣ ਕਰਕੇ ਵਧੇਰੇ ਰੁਲਦੇ ਹਨ, ਕਈ ਸੰਤਾਨ ਨੂੰ ਅੰਤ ਤੱਕ ਤੰਗ ਕਰਦੇ ਰਹਿੰਦੇ ਹਨ, ਕਈਆਂ ਨੂੰ ਸੰਤਾਨ ਸੌਖਾ ਸਾਹ ਨਹੀਂ ਲੈਣ ਦਿੰਦੀ। ਰਿਸ਼ਤਿਆਂ ਦੇ ਝੂਠੇ ਪੈ ਜਾਣ ਦੀ ਉਦਾਸੀ ਬੁਢਾਪੇ 'ਚ ਚੁੱਪ ਵਰਤਾ ਦਿੰਦੀ ਹੈ। ਉਂਝ ਬਜ਼ੁਰਗ ਚਾਹੁੰਦੇ ਹਨ ਕਿ ਕੋਈ ਉਹਨਾਂ ਨਾਲ ਗੱਲਾਂ ਕਰੇ, ਕਿਉਂਕਿ ਉਹਨਾਂ ਨੂੰ ਇਵੇਂ ਪ੍ਰਤੀਤ ਹੁੰਦਾ ਹੈ ਜਿਵੇਂ ਅੰਤਮ ਚੁੱਪ ਉਹਨਾਂ ਵੱਲ ਵਧ ਰਹੀ ਹੋਵੇ। ਜਦੋਂ ਉਹਨਾਂ ਨਾਲ ਕੋਈ ਗੱਲਾਂ ਨਹੀਂ ਕਰਦਾ ਤਾਂ ਉਹ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪੈਂਦੇ ਹਨ ਅਤੇ ਉਹ ਇਕੱਲ ਕਾਰਨ ਉਦਾਸੀ ਅਤੇ ਮਾਯੂਸੀ ਨਾਲ ਸਮਝੌਤਾ ਕਰ ਲੈਂਦੇ ਹਨ। ਵੇਖਿਆ ਗਿਆ ਹੈ ਕਿ ਹਰ ਸਮਝੌਤੇ ਅਤੇ ਹਰੇਕ ਭਾਈਵਾਲੀ 'ਚ ਇੱਕ ਧਿਰ ਘੋੜਾ ਬਣਦੀ ਹੈ ਅਤੇ ਇੱਕ ਧਿਰ ਘੋੜਸਵਾਰ। ਜਵਾਨੀ 'ਚ ਮਨੁੱਖ ਘੋੜਸਵਾਰ ਹੁੰਦਾ ਹੈ, ਜਦੋਂ ਕਿ ਨਿਆਸਰੇ ਬੁਢਾਪੇ 'ਚ ਉਹ ਘੋੜਾ ਬਣਨ ਲਈ ਬੇਵੱਸ ਹੋ ਜਾਂਦਾ ਹੈ। ਜਿਸ ਨੂੰ ਜਵਾਨੀ 'ਚ ਅਸੀਂ ਅਣਖ, ਮਾਣ ਅਤੇ ਸਨਮਾਨ ਕਹਿੰਦੇ ਰਹਿੰਦੇ ਹਾਂ, ਉਹ ਵਾਸਤਵ 'ਚ ਹਉਮੈ ਹੁੰਦੀ ਹੈ। ਮਨੁੱਖ ਦੀ ਹਉਮੈ ਬੁਢਾਪੇ ਨੂੰ ਸੁਖਦਾਈ ਅਤੇ ਸੁਖਾਲਾ ਬਣਾਉਣ 'ਚ ਸਭ ਤੋਂ ਵੱਡੀ ਰੁਕਾਵਟ ਹੋ ਨਿੱਬੜਦੀ ਹੈ।
ਬਹੁਤੇ ਬਜ਼ੁਰਗ ਆਮ ਹੋਣ ਦੀ ਥਾਂ ਅਹਿਮ ਅਤੇ ਵਿਸ਼ੇਸ਼ ਹੋਣ ਦੇ ਰੋਗ ਤੋਂ ਪੀੜਤ ਹੁੰਦੇ ਹਨ। ਪੁਰਸ਼ਾਂ ਦੇ ਮੁਕਾਬਲੇ ਘੱਟ ਹਉਮੈ ਹੋਣ ਕਾਰਨ ਇਸਤਰੀਆਂ ਪੁਰਸ਼ਾਂ ਨਾਲੋਂ ਲੰਮੇਰਾ ਜੀਵਨ ਜਿਉਂਦੀਆਂ ਹਨ। ਇਸਤਰੀਆਂ ਸੁਭਾਅ ਵੱਲੋਂ ਹੀ ਰੌਣਕ ਦੀਆਂ ਅਭਿਲਾਸ਼ੀ ਹੁੰਦੀਆਂ ਹਨ, ਜਦੋਂ ਕਿ ਬਜ਼ੁਰਗ ਪੁਰਸ਼ ਸੁੱਖ ਆਰਾਮ ਦੇ ਵਧੇਰੇ ਚਾਹਵਾਨ ਹੁੰਦੇ ਹਨ। ਜਿਨ੍ਹਾਂ ਵਿਅਕਤੀਆਂ 'ਚ ਹੱਸਣ ਹਸਾਉਣ ਦਾ ਗੁਣ ਹੁੰਦਾ ਹੈ, ਉਹ ਨਾ ਕੇਵਲ ਆਪ ਸੁਖਾਵਾਂ ਜੀਵਨ ਮਾਣਦੇ ਹਨ, ਸਗੋਂ ਆਲੇ ਦੁਆਲੇ ਦੇ ਵਾਤਾਵਰਣ ਨੂੰ ਵੀ ਸੁਖਾਵਾਂ ਬਣਾਈ ਰੱਖਦੇ ਹਨ। ਜਿਨ੍ਹਾਂ 'ਚ ਹਰ ਵੇਲੇ ਖਿਝੇ ਰਹਿਣ ਦੀ ਆਦਤ ਹੁੰਦੀ ਹੈ, ਉਹ ਜਾਂ ਤਾਂ ਆਪਣੇ ਆਪ ਨਾਲ ਲੜਦੇ ਰਹਿੰਦੇ ਹਨ ਜਾਂ ਉਹ ਹਰ ਵੇਲੇ ਹਰ ਥਾਂ ਉਹਨਾਂ ਨੂੰ ਲੱਭਦੇ ਰਹਿੰਦੇ ਹਨ ਜਿਨ੍ਹਾਂ ਨਾਲ ਲੜਿਆ ਜਾ ਸਕੇ। ਕਈ ਬਜ਼ੁਰਗ ਗੱਲਬਾਤ ਨਹੀਂ ਕਰਦੇ, ਫਰਮਾਨ ਜਾਰੀ ਕਰਦੇ ਹਨ। ਅਨੇਕਾਂ ਹਨ ਜਿਹੜੇ ਸਭ ਕੁਝ ਮੁਕੱਦਮੇ ਦੀ ਦ੍ਰਿਸ਼ਟੀ ਨਾਲ ਵੇਖਦੇ ਸੁਣਦੇ ਹਨ। ਇਹ ਸਭ ਹਉਮੈ ਦੇ ਰੋਗ ਹਨ। ਆਪਣੀ ਹਉਮੈ ਕਰਕੇ ਹੀ ਮਨੁੱਖ ਦੁਖੀ ਹੁੰਦਾ ਹੈ ਅਤੇ ਦੂਜਿਆਂ ਨੂੰ ਨਿੰਦ ਕੇ ਸੁਖੀ ਹੋਣ ਦਾ ਭਰਮ ਪਾਲਦਾ ਹੈ। ਸਮੇਂ ਸਮੇਂ ਦੀ ਗੱਲ ਹੈ। ਲੰਘ ਗਿਆ ਮੱਧਕਾਲ ਦਾ ਸਮਾਂ ਕੁਰਬਾਨੀ, ਸੇਵਾ ਅਤੇ ਸਹਿਯੋਗ ਦਾ ਯੁੱਗ ਸੀ, ਜਦੋਂ ਕਿ ਅਜੋਕਾ ਅਤੇ ਆਧੁਨਿਕ ਯੁੱਗ ਨਫ਼ਰਤ, ਲਾਲਚ ਅਤੇ ਹਿੰਸਾ ਦਾ ਕਾਲ ਹੈ। ਜਿਨ੍ਹਾਂ ਦੇ ਕੋਈ ਸ਼ੌਕ ਹੁੰਦੇ ਹਨ, ਉਹਨਾਂ ਦੀ ਹਉਮੈ ਉਸ ਸ਼ੌਕ ਨਾਲ ਸ਼ਾਂਤ ਹੋ ਜਾਂਦੀ ਹੈ। ਅਜਿਹੇ ਲੋਕਾਂ ਨੂੰ ਬੁਢਾਪੇ 'ਚ ਕੋਈ ਵਿਸ਼ੇਸ਼ ਮੁਸ਼ਕਿਲ ਨਹੀਂ ਹੁੰਦੀ, ਪਰ ਅਜਿਹੇ ਵਿਅਕਤੀ ਵਿਰਲੇ ਹੀ ਹੁੰਦੇ ਹਨ। ਪ੍ਰਸ਼ੰਸਾ ਦੀ ਭੁੱਖ ਅਤੇ ਨਿੰਦਾ ਦੀ ਲਾਲਸਾ, ਧਨ ਦੇ ਲਾਲਚ ਅਤੇ ਜਾਇਦਾਦ ਦੇ ਲੋਭ ਤੋਂ ਉੱਚੇ ਉੱਠਣਾ ਸੌਖਾ ਕਾਰਜ ਨਹੀਂ ਹੁੰਦਾ। ਕਿਸੇ ਬਜ਼ੁਰਗ ਨੇ ਇੱਕ ਫ਼ਕੀਰ ਨੂੰ ਪੁੱਛਿਆ, ਹਉਮੈ ਮਾਰਨ ਦਾ ਕੋਈ ਢੰਗ ਦੱਸੋ। ਫ਼ਕੀਰ ਨੇ ਕਿਹਾ, ਕਬਰਾਂ 'ਚ ਜਾਵੋ, ਉੱਚੀ ਆਵਾਜ਼ 'ਚ ਮੁਰਦਿਆਂ ਦੀ ਪ੍ਰਸ਼ੰਸਾ ਕਰਕੇ ਆਵੋ। ਜਦੋਂ ਉਹ ਵਿਅਕਤੀ ਵਾਪਸ ਆਇਆ ਤਾਂ ਪੁੱਛਿਆ ਗਿਆ, ਕਿਸੇ ਨੇ ਕੁਝ ਕਿਹਾ? ਬਜ਼ੁਰਗ ਨੇ ਕਿਹਾ, ਨਹੀਂ। ਫ਼ਕੀਰ ਨੇ ਕਿਹਾ, ਹੁਣ ਫਿਰ ਜਾਵੋ ਅਤੇ ਸਭ ਨੂੰ ਗਾਲ੍ਹਾਂ ਕੱਢ ਕੇ ਆਵੋ। ਵਾਪਸੀ 'ਤੇ ਫ਼ਕੀਰ ਨੇ ਪੁੱਛਿਆ, ਕਿਸੇ ਨੇ ਕੋਈ ਜਵਾਬ ਦਿੱਤਾ? ਪੁਰਸ਼ ਨੇ ਕਿਹਾ, ਨਹੀਂ। ਫ਼ਕੀਰ ਨੇ ਕਿਹਾ ਕਿ ਕੋਈ ਪ੍ਰਸ਼ੰਸਾ ਕਰੇ, ਕੋਈ ਗਾਲ੍ਹਾਂ ਕੱਢੇ, ਸੁਖੀ ਦੁਖੀ ਨਹੀਂ ਹੋਣਾ, ਹਉਮੈ ਮਾਰਨ ਦਾ ਇਹੀ ਢੰਗ ਹੈ। ਧਰਮ ਕੋਈ ਵੀ ਹੋਵੇ, ਉਪਦੇਸ਼ ਇੱਕੋ ਹੈ, ਹਉਮੈ ਤੋਂ ਮੁਕਤ ਹੋਵੋ। ਧਾਰਮਿਕ ਸਥਾਨ 'ਤੇ ਹਉਮੈ ਮੁਕਤ ਹੋਏ ਬਿਨਾਂ ਪ੍ਰਸੰਨ ਨਹੀਂ ਹੋਇਆ ਜਾ ਸਕਦਾ। ਆਤਮਾ ਦਾ ਉਦੇਸ਼ ਸ਼ਾਂਤ ਹੋਣਾ ਹੁੰਦਾ ਹੈ। ਧਾਰਮਿਕ ਸਥਾਨ ਦੀ ਵਿਸ਼ੇਸ਼ ਤਾਕਤ ਹੁੰਦੀ ਹੈ। ਧਾਰਮਿਕ ਸਥਾਨ ਉਸ ਥਾਂ ਨੂੰ ਕਹਿੰਦੇ ਹਨ ਜਿੱਥੇ ਸਾਨੂੰ ਪ੍ਰਵਾਨ ਕੀਤਾ ਜਾਂਦਾ ਹੈ। ਇੱਥੇ ਸਾਨੂੰ ਆਪਣੇ ਕੁਕਰਮਾਂ 'ਤੇ ਸ਼ਰਮ ਆਉਂਦੀ ਹੈ। ਇੱਥੇ ਸਾਨੂੰ ਦੂਜਿਆਂ ਨਾਲ ਕੀਤੀਆਂ ਵਧੀਕੀਆਂ 'ਤੇ ਪਛਤਾਵਾ ਹੁੰਦਾ ਹੈ। ਇੱਥੇ ਸਾਡੇ 'ਚ ਚੰਗੇ ਇਨਸਾਨ ਬਣਨ ਦੀ ਇੱਛਾ ਜਾਗਦੀ ਹੈ। ਇੱਥੇ ਸਾਨੂੰ ਝੁਕਣ 'ਚ ਕੋਈ ਮੁਸ਼ਕਿਲ ਨਹੀਂ ਹੁੰਦੀ। ਇੱਥੇ ਸਾਨੂੰ ਸਧਾਰਨ ਹੋਣ ਦਾ ਗਿਆਨ ਮਿਲਦਾ ਹੈ ਅਤੇ ਪਤਾ ਲੱਗਦਾ ਹੈ ਕਿ ਸਧਾਰਨ ਹੋਣ 'ਚ ਕਿੰਨਾ ਆਨੰਦ ਹੈ।
ਇੱਥੇ ਸਾਨੂੰ ਵਿਸ਼ਵਾਸ ਹੁੰਦਾ ਹੈ ਕਿ ਅਸੀਂ ਵੀ ਮੁਆਫ਼ ਕੀਤੇ ਜਾ ਸਕਦੇ ਹਾਂ। ਇੱਥੇ ਅਨੰਦ, ਖੁਸ਼ੀ ਅਤੇ ਪ੍ਰਸੰਨਤਾ ਸਾਡੇ ਆਸ-ਪਾਸ ਹੁੰਦੀਆਂ ਹਨ। ਪਰ ਦੁਖਾਂਤ ਇਹ ਹੈ ਕਿ ਅਸੀਂ ਮਿਲੇ ਹੋਏ ਇਹਨਾਂ ਤੋਹਫ਼ਿਆਂ ਨੂੰ ਪਛਾਣਦੇ ਨਹੀਂ। ਜੇ ਸਾਨੂੰ ਸਾਹ ਲੈਣ ਵਾਸਤੇ ਹਵਾ ਖਰੀਦਣੀ ਪੈਂਦੀ, ਜੇ ਤੁਰਨ ਵਾਸਤੇ ਜ਼ਮੀਨ ਦਾ ਕਿਰਾਇਆ ਦੇਣਾ ਪੈਂਦਾ, ਜੇ ਧੁੱਪ ਮਾਣਨ ਵਾਸਤੇ ਮੁੱਲ ਤਾਰਨਾ ਪੈਂਦਾ ਤਾਂ ਜ਼ਿੰਦਗੀ ਬੜੀ ਮਹਿੰਗੀ ਹੋਣੀ ਸੀ। ਪਰ ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਕਿੰਨਾ ਕੁਝ ਮੁਫ਼ਤ ਹੀ ਵਰਤੀ ਜਾ ਰਹੇ ਹਾਂ। ਜੇ ਧੰਨਵਾਦ ਕਰਨ ਦੀ ਬਿਰਤੀ ਹੋਵੇ ਤਾਂ ਕੁਦਰਤ ਦੀਆਂ ਨਿਆਮਤਾਂ ਨਹੀਂ ਮੁੱਕਣਗੀਆਂ। ਅਸੀਂ ਧੰਨਵਾਦ ਕਰਦੇ ਕਰਦੇ ਥੱਕ ਜਾਵਾਂਗੇ। ਬਜ਼ੁਰਗ ਅਵਸਥਾ 'ਚ ਕੁਦਰਤ ਦੀ ਗੋਦ 'ਚ ਜਾਵੋ, ਕੁਦਰਤ ਸ਼ਕਤੀ ਅਤੇ ਉਤਸ਼ਾਹ ਦੇ ਭੰਡਾਰ ਖੋਲ੍ਹ ਦਿੰਦੀ ਹੈ। ਪਰ ਇਹ ਸਭ ਕੁਝ ਤਾਂ ਹੀ ਹੋਵੇਗਾ ਜੇ ਤੁਸੀਂ ਜ਼ਿੰਮੇਵਾਰੀ ਦੀ ਭਾਵਨਾ ਨਾਲ ਬੇਪਰਵਾਹ ਹੋਵੋ। ਕਿਸੇ ਸਮਾਜ ਦੀ ਤੰਦਰੁਸਤੀ ਅਤੇ ਕਮਜ਼ੋਰੀ ਉਸ ਸਮਾਜ ਵਿਚਲੇ ਜ਼ਿੰਮੇਵਾਰ ਅਤੇ ਗੈਰ ਜ਼ਿੰਮੇਵਾਰ ਲੋਕਾਂ ਦੇ ਅਨੁਪਾਤ 'ਚ ਹੁੰਦੀ ਹੈ। ਜੇ ਕੋਈ ਸਹੀ ਕਰਮ ਨਾਲ ਜੁੜਿਆ ਹੋਇਆ ਹੈ, ਉਸ ਕੋਲ ਨਿਰਾਸ਼ਤਾ ਲਈ ਕੋਈ ਸਮਾਂ ਨਹੀਂ ਹੁੰਦਾ। ਜਦੋਂ ਕੋਈ ਆਪਣੇ ਆਪ ਨਾਲੋਂ ਵੱਡੀ ਗੱਲ ਕਰ ਰਿਹਾ ਹੁੰਦਾ ਹੈ ਜਾਂ ਕਿਸੇ ਉੱਚੇ ਉਦੇਸ਼ ਦੇ ਲੜ ਲੱਗਿਆ ਹੁੰਦਾ ਹੈ, ਉਸ ਵੇਲੇ ਦੋਸਤਾਂ ਦੀ ਮਨਜ਼ੂਰੀ ਲੱਭਣ ਦੀ ਲੋੜ ਨਹੀਂ ਪੈਂਦੀ। ਦੋਸਤ ਸਾਡੀ ਹਾਰ ਦੇ ਪਲਾਂ ਲਈ ਹੁੰਦੇ ਹਨ। ਮੇਰੇ ਹੈੱਡਮਾਸਟਰ ਸਾਹਿਬ ਨੇ ਸਾਰੇ ਕੰਮਾਂ ਨੂੰ ਦੋ ਵੰਨਗੀਆਂ 'ਚ ਵੰਡਿਆ ਹੋਇਆ ਹੈ। ਉਹ ਕੰਮ ਜਿਹੜੇ ਸਾਨੂੰ ਪਰਮਾਤਮਾ ਵੱਲ ਲੈ ਜਾਂਦੇ ਹਨ ਅਤੇ ਉਹ ਕੰਮ ਜਿਹੜੇ ਸਾਨੂੰ ਰੱਬ ਤੋਂ ਪਰੇ ਲੈ ਜਾਂਦੇ ਹਨ। ਮਨ 'ਚ ਖਿਮਾ ਅਤੇ ਸ਼ੁਕਰਾਨੇ ਦੀ ਭਾਵਨਾ ਹੋਵੇ ਤਾਂ ਭੈੜੇ ਕੰਮਾਂ ਵੱਲ ਮਨੁੱਖ ਦਾ ਕਦੇ ਧਿਆਨ ਹੀ ਨਹੀਂ ਜਾਂਦਾ। ਵਿਸਮਾਦ ਦੀ ਅਵਸਥਾ 'ਚ ਸਾਰੇ ਸਰੀਰਕ ਸੁਆਦ ਫਿੱਕੇ ਹੋ ਜਾਂਦੇ ਹਨ। 50 ਸਾਲ ਤੋਂ ਉੱਪਰ ਹੋ ਕੇ ਜੇਕਰ ਤੁਸੀਂ ਆਪਣੇ ਮਕਾਨ 'ਚ ਰਹਿੰਦੇ ਹੋ, ਖਾਣ ਲਈ ਢੁਕਵਾਂ ਮਨਪਸੰਦ ਭੋਜਨ ਹੈ ਅਤੇ ਪੜ੍ਹਨ ਲਿਖਣ ਦੀ ਯੋਗਤਾ ਹੈ ਤਾਂ ਯਾਦ ਰੱਖੋ ਅਤੇ ਧੰਨਵਾਦ ਕਰੋ, ਕਿਉਂਕਿ ਤੁਸੀਂ ਸੰਸਾਰ ਦੇ ਪਤਵੰਤੇ ਵਿਅਕਤੀਆਂ 'ਚੋਂ ਹੋ। ਜੇਕਰ ਅੱਜ ਸਵੇਰੇ ਤੁਸੀਂ ਪ੍ਰਸੰਨਚਿੱਤ ਜਾਗੇ ਸੀ, ਸੱਜਰੇ ਪਾਣੀ ਨਾਲ ਨਹਾਤੇ ਸੀ ਅਤੇ ਅਖ਼ਬਾਰ ਪੜ੍ਹੀ ਸੀ ਤਾਂ ਤੁਸੀਂ ਸੰਸਾਰ ਦੇ ਚੋਣਵੇਂ ਬੰਦਿਆਂ 'ਚੋਂ ਹੋ। ਜੇਕਰ ਤੁਹਾਨੂੰ ਕਦੀ ਜੰਗ ਦਾ ਸਾਹਮਣਾ ਨਹੀਂ ਕਰਨਾ ਪਿਆ, ਜੇਲ੍ਹ ਦੀ ਇਕੱਲਤਾ ਨਹੀਂ ਭੁਗਤਣੀ ਪਈ, ਥਾਣੇ 'ਚ ਤਸੀਹੇ ਨਹੀਂ ਸਹਿਣੇ ਪਏ, ਅਕਾਲ ਕਾਰਨ ਭੁੱਖ ਨੇ ਤੁਹਾਨੂੰ ਨਹੀਂ ਸਤਾਇਆ, ਤੁਸੀਂ ਸੰਸਾਰ ਦੇ ਉਹਨਾਂ 50 ਕਰੋੜ ਲੋਕਾਂ ਨਾਲੋਂ ਚੰਗੇ ਹੋ ਜਿਨ੍ਹਾਂ ਨਾਲ ਨਿੱਤ ਦਿਨ ਇਵੇਂ ਵਾਪਰਦਾ ਹੈ। ਜੇਕਰ ਤੁਸੀਂ ਬਿਨਾਂ ਡਰ ਦੇ ਆਪਣੀ ਪਸੰਦ ਦੇ ਧਾਰਮਿਕ ਸਥਾਨ 'ਤੇ ਜਾ ਸਕਦੇ ਹੋ, ਜੇ ਤੁਹਾਨੂੰ ਬੰਬ ਧਮਾਕੇ 'ਚ ਮਾਰੇ ਜਾਣ ਦਾ ਡਰ ਨਹੀਂ, ਗ੍ਰਿਫਤਾਰ ਕੀਤੇ ਜਾਣ ਦੀ ਚਿੰਤਾ ਨਹੀਂ, ਤਲਾਸ਼ੀ ਲਏ ਜਾਣ ਦਾ ਤੌਖਲਾ ਨਹੀਂ, ਤਾਂ ਤੁਸੀਂ ਕਿਸਮਤ ਵਾਲੇ ਹੋ।
ਕਿਉਂਕਿ ਸੰਸਾਰ ਦੀ ਅੱਧੀ ਆਬਾਦੀ ਅਜਿਹੀ ਮੌਜ ਨਹੀਂ ਮਾਣ ਸਕਦੀ। ਜੇਕਰ ਤੁਹਾਡੇ ਰੈਫਰੀਜਰੇਟਰ 'ਚ ਭੋਜਨ ਹੈ, ਤੁਹਾਡੇ ਤਨ 'ਤੇ ਢੁਕਵੇਂ ਕੱਪੜੇ ਹਨ, ਸਿਰ 'ਤੇ ਕੋਈ ਕਰਜ਼ਾ ਨਹੀਂ, ਤਾਂ ਤੁਸੀਂ ਸੰਸਾਰ ਦੀ ਤਿੰਨ ਚੌਥਾਈ ਆਬਾਦੀ ਨਾਲੋਂ ਖੁਸ਼ਹਾਲ ਹੋ। ਜੇਕਰ ਤੁਸੀਂ ਮੇਰਾ ਇਹ ਸੁਨੇਹਾ ਪੜ੍ਹ ਰਹੇ ਹੋ ਤਾਂ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਤੁਸੀਂ ਸੰਸਾਰ ਦੀ ਉਸ ਵਿਸ਼ਾਲ ਆਬਾਦੀ ਨਾਲੋਂ ਚੰਗੇਰਾ ਜੀਵਨ ਜੀ ਰਹੇ ਹੋ, ਜਿਹੜੀ ਪੜ੍ਹਨਾ ਨਹੀਂ ਜਾਣਦੀ। ਮੇਰਾ ਸੁਨੇਹਾ ਇਹ ਹੈ ਕਿ ਅੱਜ ਦੇ ਦਿਨ ਨੂੰ ਇਨ੍ਹਾਂ ਮਹਾਨ ਖੁਸ਼ਹਾਲੀ ਦੇ ਸੰਦਰਭ 'ਚ ਪ੍ਰਸੰਨ ਚਿੱਤ ਨਾਲ ਗੁਜ਼ਾਰਨਾ ਅਤੇ ਦੂਜਿਆਂ ਨੂੰ ਵੀ ਦੱਸਣਾ ਕਿ ਤੁਹਾਡੇ ਕੋਲ ਕਿੰਨੀਆਂ ਕੀਮਤੀ ਨਿਆਮਤਾਂ ਹਨ। ਹਰ ਵੇਲੇ ਕੁੜ੍ਹਨ ਵਾਲਾ ਵਿਅਕਤੀ ਸਣਕੀ ਹੋ ਜਾਂਦਾ ਹੈ। ਸਣਕੀਪੁਣਾ ਬੁਢਾਪੇ ਦਾ ਸਭ ਤੋਂ ਵੱਡਾ ਰੋਗ ਹੁੰਦਾ ਹੈ। ਸਣਕੀ ਬਜ਼ੁਰਗ ਉਹ ਹੁੰਦੇ ਹਨ ਜਿਨ੍ਹਾਂ ਨੂੰ ਹਰ ਵੇਲੇ ਇੰਜ ਲੱਗਦਾ ਹੈ ਜਿਵੇਂ ਲੋਕ ਉਹਨਾਂ ਨੂੰ ਨੀਵੇਂ ਦਿਖਾਉਣ 'ਤੇ ਤੁਲੇ ਹੋਏ ਹਨ ਅਤੇ ਹਰ ਗੱਲ ਨੂੰ ਉਹ ਆਪਣੀ ਛੁਪੀ ਹੋਈ ਗੁੱਝੀ ਆਲੋਚਨਾ ਸਮਝਦੇ ਹਨ। ਉਹ ਗੱਲ ਨਹੀਂ ਕਰਦੇ, ਵਿਅੰਗ ਕਰਦੇ ਹਨ, ਕੈਂਚੀਆਂ ਅਤੇ ਛੁਰੀ ਚਲਾਉਂਦੇ ਹਨ। ਨਿਰਸੰਦੇਹ ਅਜਿਹੇ ਸਣਕੀਆਂ ਦੇ ਮਨਾਂ 'ਚ ਓੜਕਾਂ ਦਾ ਹਨੇਰਾ ਹੁੰਦਾ ਹੈ ਅਤੇ ਅਨੰਤ ਹਨੇਰਾ ਬਾਹਰ ਖਲੋਤਾ ਹੁੰਦਾ ਹੈ ਅੰਦਰ ਜਾਣ ਲਈ। ਹਰ ਕਿਸੇ ਨੂੰ ਠੇਡੇ ਲੱਗਦੇ ਹਨ, ਅਸਫਲਤਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਕਾਰਨ ਅਸੀਂ ਦੂਜਿਆਂ ਦਾ ਸਾਥ ਲੱਭਦੇ ਹਾਂ। ਜੇ ਸੰਸਾਰ 'ਚ ਹਾਰ, ਨਿਰਾਸ਼ਤਾ ਅਤੇ ਅਸਫਲਤਾ ਨਾ ਹੁੰਦੀ ਤਾਂ ਕੋਈ ਸਮਾਜਿਕ ਜਾਂ ਪਰਿਵਾਰਕ ਰਿਸ਼ਤਾ ਵੀ ਨਾ ਹੁੰਦਾ। ਹਰੇਕ ਪਰੰਪਰਾ ਦਾ ਅੰਤ ਬੜਾ ਦੁਖਦਾਈ ਹੁੰਦਾ ਹੈ, ਪਰ ਹਰੇਕ ਪਰੰਪਰਾ ਦੇ ਅੰਤ ਤੋਂ ਪਹਿਲਾਂ ਹੀ ਸੁਖਾਵੇਂ ਅਤੇ ਸੰਭਾਵਨਾਵਾਂ ਵਾਲੇ ਪਰਿਵਰਤਨ ਦੀਆਂ ਹਵਾਵਾਂ ਚੱਲਣ ਲੱਗ ਪੈਂਦੀਆਂ ਹਨ ਅਤੇ ਨਵੇਂ ਵਰਤਾਰਿਆਂ ਅਤੇ ਨਵੀਆਂ ਸਥਿਤੀਆਂ ਦੇ ਸੁਨੇਹੇ ਸੁਣਾਈ ਦੇਣ ਲੱਗ ਪੈਂਦੇ ਹਨ। ਸੇਵਾ ਮੁਕਤ ਹੋਣਾ ਵੀ ਇੱਕ ਪਰੰਪਰਾ ਅਤੇ ਇੱਕ ਯੁੱਗ ਦਾ ਅੰਤ ਹੁੰਦਾ ਹੈ। ਸੇਵਾ ਨਿਵਰਤੀ ਦੇ ਸਰੀਰਕ ਅਤੇ ਆਰਥਿਕ ਪ੍ਰਭਾਵਾਂ ਨਾਲੋਂ ਮਨੋਵਿਗਿਆਨਕ ਪ੍ਰਭਾਵ ਵਧੇਰੇ ਸ਼ਕਤੀਸ਼ਾਲੀ ਹੁੰਦੇ ਹਨ। ਬਹੁਤੇ ਲੋਕ ਸੇਵਾ ਨਿਵਰਤੀ ਉਪਰੰਤ ਤੇਜ਼ੀ ਨਾਲ ਮੁਰਝਾਉਣ ਲੱਗ ਪੈਂਦੇ ਹਨ। ਹਰੇਕ ਵਿਅਕਤੀ ਵੱਖ-ਵੱਖ ਉਮਰ 'ਚ ਬਿਰਧ ਹੁੰਦਾ ਹੈ। ਕਈ 7 ਦਹਾਕਿਆਂ ਉਪਰੰਤ ਵੀ ਤਕੜੇ ਹੁੰਦੇ ਹਨ, ਕਈ ਤੀਹਾਂ 'ਚ ਹੀ ਬਹਿ ਜਾਂਦੇ ਹਨ। ਬਿਰਧ ਹੋਣ ਵਿੱਚ ਆਰਥਿਕ ਅਤੇ ਸਮਾਜਿਕ ਵਾਤਾਵਰਣ ਮਹੱਤਵਪੂਰਨ ਰੋਲ ਨਿਭਾਉਂਦਾ ਹੈ। ਦੁਕਾਨਦਾਰ, ਕਲਾਕਾਰ, ਸਾਹਿਤਕਾਰ, ਡਾਕਟਰ, ਵਕੀਲ ਆਦਿ ਵਧੇਰੇ ਸਮਾਂ ਕਾਰਜਸ਼ੀਲ ਅਤੇ ਸਾਰਥਕ ਰਹਿਣ ਕਾਰਨ ਉਮਰ ਦੇ ਵਧਣ ਦੇ ਬਾਵਜੂਦ ਬਿਰਧ ਨਹੀਂ ਹੁੰਦੇ। ਇਸਤਰੀਆਂ ਸੇਵਾ ਮੁਕਤ ਹੁੰਦੀਆਂ ਹੀ ਨਹੀਂ, ਕਿਉਂਕਿ ਉਹ ਆਪਣੇ ਜੀਵਨ ਦੇ ਅੰਤ ਤੱਕ ਕੁਝ ਨਾ ਕੁਝ ਕਰਦੀਆਂ ਰਹਿੰਦੀਆਂ ਹਨ। ਜਿਹੜੇ ਸੇਵਾ ਮੁਕਤੀ ਉਪਰੰਤ ਆਪਣਾ ਕੋਈ ਰੁਝੇਵਾਂ ਨਹੀਂ ਸਿਰਜਦੇ, ਉਹਨਾਂ ਲਈ ਵਿਸ਼ੇਸ਼ ਕਰਕੇ ਦੁਪਹਿਰ ਤੱਕ ਦਾ ਸਮਾਂ ਕੱਟਣਾ ਬੜਾ ਮੁਸ਼ਕਲ ਹੁੰਦਾ ਹੈ। ਕੋਈ ਸ਼ੌਕ ਨਾ ਹੋਣ ਕਾਰਨ ਉਹਨਾਂ ਦਾ ਵਿਹਾਰ ਵਿਘਨ ਪਾਊ ਅਤੇ ਕਿੰਤੂ ਪਰੰਤੂ ਵਾਲਾ ਹੋ ਨਿੱਬੜਦਾ ਹੈ। ਅਜਿਹਾ ਵਿਅਕਤੀ ਜਦੋਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਦਾ ਹੈ ਤਾਂ ਉਸ ਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਉਹ ਤਾਂ ਠੀਕ-ਠਾਕ ਹੈ, ਸ਼ਾਇਦ ਸ਼ੀਸ਼ਾ ਪੁਰਾਣਾ ਹੋਣ ਕਰਕੇ ਧੁੰਦਲਾ ਹੋ ਗਿਆ ਹੈ।
ਜੀਵਨ ਵਿੱਚ ਸਾਡੀ ਸਮਝ ਵਧਣ ਕਾਰਨ ਅਕਸਰ ਸਾਡੀਆਂ ਇੱਛਾਵਾਂ ਵੀ ਵਧ ਜਾਂਦੀਆਂ ਹਨ। ਵਾਸਤਵ ਵਿੱਚ ਇਹ ਸਮਝ ਦੀ ਦੁਰਵਰਤੋਂ ਹੁੰਦੀ ਹੈ। ਇਹੀ ਕਾਰਨ ਹੈ ਕਿ ਅਜੋਕੇ ਯੁੱਗ ਵਿੱਚ ਗਿਆਨਵਾਨ ਵਿਅਕਤੀ ਵੀ ਅਸੰਤੁਸ਼ਟ, ਉਦਾਸ ਅਤੇ ਮਾਯੂਸ ਹਨ। ਲੋੜ ਇਸ ਗੱਲ ਦੀ ਹੈ ਕਿ ਜ਼ਿੰਦਗੀ ਦੀ ਸਮਝ ਵਧੇ ਅਤੇ ਇੱਛਾਵਾਂ ਘਟਣ। ਪ੍ਰਸੰਨਤਾ ਨਾਂਹ-ਪੱਖੀ ਦ੍ਰਿਸ਼ਟੀਕੋਣ ਨਾਲ ਨਹੀਂ ਮਿਲਦੀ, ਇਹ ਹਾਂ-ਪੱਖੀ ਵਿਚਾਰਾਂ ਨਾਲ ਮਿਲਦੀ ਹੈ। ਅਕਸਰ ਉਮਰ ਦੇ ਵਧਣ ਨਾਲ ਵਿਭਿੰਨ ਪ੍ਰਕਾਰ ਦੇ ਡਰ ਸਾਡੇ ਮਨ ਵਿੱਚ ਪੱਕੇ ਤੌਰ 'ਤੇ ਬਹਿ ਜਾਂਦੇ ਹਨ। ਇਹ ਡਰ ਸਾਡੀ ਸੋਚ ਅਤੇ ਵਿਹਾਰ ਨੂੰ ਸੁੰਗੇੜ ਅਤੇ ਵਿਗਾੜ ਦਿੰਦੇ ਹਨ। ਆਮ ਕਰਕੇ ਜਿਉਂ-ਜਿਉਂ ਉਮਰ ਵਧਦੀ ਹੈ, ਅਸੀਂ ਸਰੀਰਕ ਪੱਖੋਂ ਭਾਵੇਂ ਕਮਜ਼ੋਰ ਹੁੰਦੇ ਹਾਂ, ਪਰ ਇਖਲਾਕ ਦੇ ਪੱਖੋਂ ਸ਼ਕਤੀਸ਼ਾਲੀ ਹੁੰਦੇ ਜਾਂਦੇ ਹਾਂ। ਜਦੋਂ ਤੱਕ ਜਜ਼ਬੇ ਠੰਡੇ ਨਹੀਂ ਹੁੰਦੇ, ਇਖਲਾਕ ਬਲਵਾਨ ਨਹੀਂ ਹੁੰਦਾ। ਬਜ਼ੁਰਗਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਦੋਂ ਉਹਨਾਂ ਨੇ ਆਪਣੀ ਖੇਡ ਖੇਡ ਲਈ ਹੈ ਅਤੇ ਆਪਣੀ ਵਾਰੀ ਮਾਣ ਲਈ ਹੈ ਅਤੇ ਉਹਨਾਂ ਨੂੰ ਮੌਕਾ ਮਿਲ ਚੁੱਕਿਆ ਹੈ, ਤਾਂ ਉਹ ਅੱਗੇ-ਅੱਗੇ ਹੋਣ ਦੀ ਆਦਤ ਛੱਡ ਦੇਣ। ਪਿੱਛੇ ਹਟ ਜਾਣ ਅਤੇ ਨਵੀਂ ਪੀੜ੍ਹੀ ਨੂੰ ਫੈਸਲੇ ਕਰਨ ਦੇਣ, ਅਰਥਾਤ ਉਹ ਆਪਣੇ ਲਈ ਨਵੇਂ ਰੁਝੇਵੇਂ ਲੱਭਣ ਅਤੇ ਉਹਨਾਂ ਨਾਲ ਪ੍ਰਸੰਨ ਰਹਿਣ। ਬੁਢਾਪੇ ਵਿੱਚ ਹਰੇਕ ਨੂੰ ਇੰਨਾ ਕੁ ਖੁਸ਼ਹਾਲ ਜ਼ਰੂਰ ਹੋਣਾ ਚਾਹੀਦਾ ਹੈ ਕਿ ਉਸ ਨੂੰ ਕਿਰਾਏ 'ਤੇ ਨਾ ਰਹਿਣਾ ਪਵੇ ਅਤੇ ਆਪਣੇ ਮਕਾਨ ਦਾ ਕੋਈ ਹਿੱਸਾ ਕਿਰਾਏ 'ਤੇ ਨਾ ਦੇਣਾ ਪਵੇ। ਕਿਰਾਇਆ ਦੇਣ ਦੀ ਚਿੰਤਾ ਬੁਢਾਪੇ ਦੀ ਸਭ ਤੋਂ ਵੱਡੀ ਚਿੰਤਾ ਹੋ ਨਿੱਬੜਦੀ ਹੈ। ਧੀਆਂ ਅਤੇ ਨੂੰਹਾਂ, ਪੋਤੇ-ਪੋਤੀਆਂ ਅਤੇ ਵਿਸ਼ੇਸ਼ ਕਰਕੇ ਦੋਹਤੇ-ਦੋਹਤੀਆਂ ਜੇ ਬਜ਼ੁਰਗਾਂ ਕੋਲ ਆਉਂਦੇ ਰਹਿਣ ਤਾਂ ਦੋਵੇਂ ਧਿਰਾਂ ਵਧੇਰੇ ਤੰਦਰੁਸਤ ਅਤੇ ਪ੍ਰਸੰਨ ਰਹਿੰਦੀਆਂ ਹਨ। ਇਹ ਸਮਝਣਾ ਜ਼ਰੂਰੀ ਹੈ ਕਿ ਜਿਸ ਬੱਚੇ ਦੇ ਸੁਪਨੇ ਆਪਣੇ ਮਾਪਿਆਂ ਦੇ ਸੁਪਨਿਆਂ ਤੋਂ ਵੱਖਰੇ ਨਹੀਂ, ਉਹ ਸੰਤਾਨ ਦਾ ਅਸਫਲ ਤਜਰਬਾ ਹੈ। ਨਵੀਆਂ ਗੱਲਾਂ ਵਿੱਚ ਦਿਲਚਸਪੀ ਨਵੀਂ ਪੀੜ੍ਹੀ ਦਾ ਸੁਭਾਅ ਹੁੰਦਾ ਹੈ। ਆਪਣੇ ਬੁਢਾਪੇ ਨੂੰ ਸੁਖਾਲਾ ਬਣਾਉਣ ਲਈ ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ ਵਿੱਚ ਪਾਉਣਾ ਚਾਹੀਦਾ ਹੈ, ਕਿਉਂਕਿ ਮਾੜਾ ਸਕੂਲ ਬੱਚਿਆਂ ਵਿੱਚ ਚੰਗਾ ਸਿੱਖਣ, ਸੋਚਣ, ਕਰਨ ਦੀ ਇੱਛਾ ਅਤੇ ਸ਼ਕਤੀ ਹੀ ਨਹੀਂ ਰਹਿਣ ਦਿੰਦਾ। ਆਪਣੇ ਬੱਚਿਆਂ ਤੋਂ ਆਪਣੀ ਗਰੀਬੀ ਛੁਪਾਉਣੀ ਨਹੀਂ ਚਾਹੀਦੀ, ਕਿਉਂਕਿ ਬੱਚੇ ਸੁਭਾਅ ਵੱਲੋਂ ਸਦਾ ਹੀ ਮਾਪਿਆਂ ਦੇ ਸਹਿਯੋਗੀ ਹੁੰਦੇ ਹਨ। ਬੱਚਿਆਂ ਨੂੰ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਅਕਸਰ ਬੱਚਿਆਂ ਨੂੰ ਇਹ ਸੇਵਾ ਕਰਨੀ ਚੰਗੀ ਵੀ ਲੱਗਦੀ ਹੈ, ਪਰ ਇਹ ਕੰਮ ਹੋਰ ਵੀ ਸੁਖਾਲਾ ਹੋ ਜਾਂਦਾ ਹੈ ਜੇ ਮਾਪੇ ਬੱਚਿਆਂ ਲਈ ਰੁਕਾਵਟ ਹੋਣ ਦੀ ਥਾਂ ਉਹਨਾਂ ਲਈ ਉਤਸ਼ਾਹ ਦਾ ਸੋਮਾ ਬਣਨ। ਬਜ਼ੁਰਗੀ ਦੀ ਉਮਰ ਆਪਣੇ ਵਿੱਚ ਮਹਾਂਪੁਰਸ਼ਾਂ ਵਾਲੇ ਗੁਣ ਉਪਜਾਉਣ ਦਾ ਇੱਕ ਸੁਨਹਿਰੀ ਮੌਕਾ ਹੁੰਦੀ ਹੈ। ਮਹਾਂਪੁਰਸ਼ ਛੋਟੇ ਵੱਟਿਆਂ ਨਾਲ ਜੀਵਨ ਨੂੰ ਨਹੀਂ ਤੋਲਦੇ, ਉਹ ਡੂੰਘੇ ਅਤੇ ਵਿਸ਼ਾਲ ਸੰਸਕਾਰਾਂ ਦੇ ਉੱਚੇ ਮਹਿਲਾਂ ਵਿੱਚ ਵੱਸਦੇ ਹਨ। ਮਹਾਂਪੁਰਸ਼ ਤੋਂ ਕਦੇ ਭੈ ਨਹੀਂ ਆਉਂਦਾ, ਸਗੋਂ ਆਪਣੀ ਸੁੱਤੀ ਹੋਈ ਦਲੇਰੀ ਜਾਗ ਪੈਂਦੀ ਹੈ ਅਤੇ ਤਾਕਤਵਰ ਉਦੇਸ਼ ਅਤੇ ਇਰਾਦੇ ਕਰਵਟਾਂ ਲੈਣ ਲੱਗ ਪੈਂਦੇ ਹਨ। ਸਿਆਣੇ ਬਜ਼ੁਰਗ ਅਤੇ ਮਹਾਂਪੁਰਸ਼ ਦਾਤਾਂ ਮੰਗਦੇ ਨਹੀਂ, ਉਤਸ਼ਾਹ ਦੀਆਂ ਦਾਤਾਂ ਲੁਟਾਉਂਦੇ ਹਨ। ਬਿਰਧ ਅਵਸਥਾ ਵਿੱਚ ਕਿਸੇ ਦਾਤੇ ਨੂੰ ਲੱਭਣ ਦੀ ਥਾਂ ਕਿਸੇ ਲੋੜਵੰਦ ਨੂੰ ਲੱਭੋ, ਨਿਰਾਸ਼ਤਾ ਨਹੀਂ ਹੋਵੇਗੀ।
ਨਿਰਸੰਦੇਹ ਬੁਢਾਪੇ ਵਿੱਚ ਅਸੀਂ ਰੁਝੇਵਿਆਂ ਵਾਲੇ ਆਪਣੇ ਸਮਾਜਿਕ ਵਾਤਾਵਰਣ ਤੋਂ ਵਿਰਬੇ ਹੋ ਜਾਂਦੇ ਹਾਂ ਅਤੇ ਆਪਣੇ ਆਪ ਨੂੰ ਮੇਲੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਮਹਿਸੂਸ ਕਰਦੇ ਹਾਂ। ਪਰ ਕਈ ਬਜ਼ੁਰਗ ਇੰਨੇ ਭਰੇ ਹੋਏ ਹੁੰਦੇ ਹਨ ਕਿ ਕੂਕਣ ਦੇ ਬਾਵਜੂਦ ਅਨੇਕਾਂ ਕਿਲਕਾਰੀਆਂ ਉਹਨਾਂ ਦੇ ਅੰਦਰ ਰਹਿ ਜਾਂਦੀਆਂ ਹਨ। ਸਭ ਕੁਝ ਕਹਿ ਕੇ, ਜਾਣ ਕੇ, ਵੇਖ ਕੇ ਵੀ ਬੜਾ ਕੁਝ ਬਚ ਜਾਂਦਾ ਹੈ। ਹੱਸ-ਹੱਸ ਕੇ ਵੀ ਅੰਦਰਲੇ ਫੁਹਾਰੇ ਜਾਰੀ ਰਹਿੰਦੇ ਹਨ। ਥੱਕ ਕੇ ਵੀ ਹੋਰ ਤੁਰਨ ਦੀ ਇੱਛਾ ਬਣੀ ਰਹਿੰਦੀ ਹੈ। ਅਨੇਕਾਂ ਵਾਰ ਮਿਲ ਕੇ ਵੀ ਹੋਰ ਮਿਲਣ ਨੂੰ ਦਿਲ ਤਾਂਘਦਾ ਹੈ। ਲੱਖ ਸ਼ਿਕਵਿਆਂ ਮਗਰੋਂ ਫਿਰ ਹਾਸਾ ਨਿਕਲ ਜਾਂਦਾ ਹੈ। ਆਖਰੀ ਖ਼ਤ ਮਗਰੋਂ ਵੀ ਅਨੇਕਾਂ ਖ਼ਤ ਲਿਖੇ ਜਾਂਦੇ ਹਨ। ਕਹਿੰਦੇ ਹਨ, ਆਪਣੇ ਅੰਦਰਲੇ ਸੱਖਣੇਪਣ ਨੂੰ ਗਹੁ ਨਾਲ ਵੇਖੋ, ਤੁਸੀਂ ਭਰ ਜਾਵੋਗੇ। ਵੇਖਿਆ ਗਿਆ ਹੈ ਕਿ ਨਿੱਕਾ-ਨਿੱਕਾ ਚੰਗਾ ਕਰਨ ਨਾਲ ਅਤੇ ਉੱਚਾ-ਉੱਚਾ ਸੋਚਣ ਨਾਲ ਮਨੁੱਖ ਵੱਡਾ ਹੋ ਜਾਂਦਾ ਹੈ। ਜਦੋਂ ਤੁਸੀਂ ਖੁਸ਼ ਹੁੰਦੇ ਹੋ, ਉਦੋਂ ਸਾਰੇ ਖੁਸ਼ ਨਜ਼ਰ ਆਉਂਦੇ ਹਨ। ਜਦੋਂ ਤੁਸੀਂ ਸੈਰ ਕਰਦੇ ਹੋ, ਸਾਰੇ ਸੈਰ ਕਰਨ ਵਾਲੇ ਆਪਣੇ ਭੈਣ-ਭਰਾ, ਸਹਿਯੋਗੀ ਅਤੇ ਮਿੱਤਰ ਪਿਆਰੇ ਲੱਗਣ ਲੱਗ ਪੈਂਦੇ ਹਨ। ਆਸ਼ਾਵਾਦੀ ਅਤੇ ਪਰਉਪਕਾਰੀ ਵਿਅਕਤੀ ਹਾਦਸਿਆਂ ਅਤੇ ਮੁਸੀਬਤਾਂ ਨੂੰ ਵੀ ਸਹਿਜ ਅਤੇ ਧੀਰਜ ਨਾਲ ਬਰਦਾਸ਼ਤ ਕਰਦਾ ਹੈ। ਜਦੋਂ ਉਮਰ ਸਫੈਦ ਹੋ ਜਾਂਦੀ ਹੈ ਤਾਂ ਅਕਸਰ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਹੈ। ਦਿਲ ਦਾ ਦੌਰਾ ਪੈ ਜਾਂਦਾ ਹੈ, ਚੂਲਾ ਟੁੱਟ ਜਾਂਦਾ ਹੈ, ਅਧਰੰਗ ਹੋ ਜਾਂਦਾ ਹੈ, ਕੋਈ ਲੰਮਾ ਰੋਗ ਲੱਗ ਜਾਂਦਾ ਹੈ। ਇਹ ਸਥਿਤੀ ਸੰਤਾਨ ਲਈ ਪਰਖ, ਸੇਵਾ ਅਤੇ ਸੰਭਾਲ ਵਾਲੀ ਹੁੰਦੀ ਹੈ। ਖਰਚਾ ਵੀ ਹੋਵੇਗਾ, ਖੇਚਲ ਵੀ ਹੋਵੇਗੀ, ਪਰ ਤੁਹਾਨੂੰ ਆਪਣੇ ਬਿਰਧ ਮਾਤਾ-ਪਿਤਾ ਨੂੰ ਮੁੜ ਜੀਵਨ ਦੀ ਪਗਡੰਡੀ 'ਤੇ ਮੋੜ ਲਿਆਉਣ ਦੀ ਭਰਪੂਰ ਤਸੱਲੀ ਵੀ ਮਿਲੇਗੀ। ਬਜ਼ੁਰਗਾਂ ਦੀ ਸੇਵਾ ਵਿੱਚੋਂ ਆਨੰਦ ਤਾਂ ਹੀ ਮਿਲੇਗਾ ਜੇਕਰ ਇਹ ਸੇਵਾ ਪ੍ਰਸੰਨ ਚਿੱਤ ਨਾਲ ਕੀਤੀ ਜਾਵੇ। ਆਖਰਕਾਰ ਬਜ਼ੁਰਗਾਂ ਦਾ ਬੋਝ ਉਹਨਾਂ ਦੀ ਸੰਤਾਨ ਨੇ ਹੀ ਚੁੱਕਣਾ ਹੁੰਦਾ ਹੈ। ਜੇ ਇਹ ਬੋਝ ਖਿੜੇ ਮੱਥੇ ਉਤਸ਼ਾਹ ਨਾਲ ਚੁੱਕਿਆ ਜਾਵੇ ਤਾਂ ਇਹ ਚੁੱਕਣ ਯੋਗ ਅਤੇ ਹਲਕਾ ਮਹਿਸੂਸ ਹੋਵੇਗਾ। ਪਰ ਜੇ ਇਹ ਬੋਝ ਬੁੜ-ਬੁੜ ਕਰਕੇ ਚੁੱਕਿਆ ਜਾਵੇ ਤਾਂ ਚੁੱਕਣਾ ਤਾਂ ਫਿਰ ਵੀ ਪਵੇਗਾ, ਪਰ ਇਹ ਬੋਝਲ ਹੋ ਜਾਵੇਗਾ ਅਤੇ ਅਸੀਂ ਮਾਨਸਿਕ, ਸਰੀਰਕ ਅਤੇ ਆਰਥਿਕ ਪੱਖੋਂ ਜਲਦੀ ਥੱਕ ਜਾਵਾਂਗੇ। ਮਾਤਾ-ਪਿਤਾ ਦੀ ਸੇਵਾ ਦਾ ਇਹ ਸਮਾਂ ਉਹਨਾਂ ਦੇ ਨੇੜੇ ਆਉਣ ਦਾ ਅਵਸਰ ਹੁੰਦਾ ਹੈ। ਕਈਆਂ ਨੂੰ ਸਾਰਾ ਜੀਵਨ ਆਪਣੇ ਮਾਪਿਆਂ ਦੇ ਨੇੜੇ ਆਉਣ ਦਾ ਮੌਕਾ ਨਹੀਂ ਮਿਲਦਾ ਅਤੇ ਜਦੋਂ ਉਹ ਮਾਪਿਆਂ ਨੂੰ ਜਾਣਨ ਦਾ ਯਤਨ ਕਰਦੇ ਹਨ ਤਾਂ ਮਾਪੇ ਸਿਮਟ ਅਤੇ ਸੁੰਗੜ ਚੁੱਕੇ ਹੁੰਦੇ ਹਨ ਅਤੇ ਬਹੁਤ ਕੁਝ ਅਣਮਹਿਸੂਸਿਆ ਅਤੇ ਅਣਜਾਣਿਆ ਰਹਿ ਜਾਂਦਾ ਹੈ। ਜਿਹੜੇ ਬਜ਼ੁਰਗਾਂ ਨੇ ਕੁਝ ਕਰਨਾ ਹੁੰਦਾ ਹੈ, ਉਹ ਗੰਭੀਰ ਰੋਗਾਂ ਵਿੱਚੋਂ ਵੀ ਬਾਹਰ ਨਿਕਲ ਆਉਂਦੇ ਹਨ। ਜਿਨ੍ਹਾਂ ਨੇ ਕਰਨਾ ਕੁਝ ਨਹੀਂ ਹੁੰਦਾ, ਉਹਨਾਂ ਨੂੰ ਅਰੋਗ ਹੋਣ ਵਿੱਚ ਮੁਸ਼ਕਿਲ ਵੀ ਹੁੰਦੀ ਹੈ ਅਤੇ ਦੇਰ ਵੀ ਲੱਗਦੀ ਹੈ। ਜੀਵਨ ਵਿੱਚ ਸਮੱਸਿਆਵਾਂ ਉਵੇਂ ਹੀ ਨਿਰੰਤਰ ਉਪਜਦੀਆਂ ਰਹਿੰਦੀਆਂ ਹਨ, ਜਿਵੇਂ ਰਸੋਈ ਵਿੱਚ ਚੀਜ਼ਾਂ ਮੁੱਕਦੀਆਂ ਰਹਿੰਦੀਆਂ ਹਨ। ਲੰਮੀ ਬਿਮਾਰੀ ਉਪਰੰਤ ਬਜ਼ੁਰਗ ਦਾ ਮਰਨਾ ਬਜ਼ੁਰਗ ਅਤੇ ਪਿੱਛੇ ਰਹਿ ਜਾਣ ਵਾਲੀਆਂ ਦੋਵੇਂ ਧਿਰਾਂ ਲਈ ਸੁਖਦਾਈ ਹੁੰਦਾ ਹੈ। ਬਜ਼ੁਰਗਾਂ ਲਈ ਸਰਦੀਆਂ ਦੁਖਦਾਈ ਹੁੰਦੀਆਂ ਹਨ ਅਤੇ ਬਜ਼ੁਰਗਾਂ ਦੀਆਂ ਬਹੁਤੀਆਂ ਮੌਤਾਂ ਸਰਦੀਆਂ ਵਿੱਚ ਹੀ ਹੁੰਦੀਆਂ ਹਨ।
ਭਾਰੇ ਸਰੀਰ ਵਾਲੇ ਵਿਅਕਤੀ ਅਚਾਨਕ ਚਲਾਣਾ ਕਰਦੇ ਹਨ ਅਤੇ ਅਰੋਗ ਹੋਣ ਵਿੱਚ ਅਕਸਰ ਦੇਰ ਲਾਉਂਦੇ ਹਨ, ਜਦੋਂ ਕਿ ਪਤਲੇ ਸਰੀਰ ਅਰੋਗ ਜਲਦੀ ਹੁੰਦੇ ਹਨ ਪਰ ਮੁੱਕਦੇ ਹੌਲੀ-ਹੌਲੀ ਹਨ। ਬੁਢਾਪੇ ਵਿੱਚ ਪਰਮਾਤਮਾ ਪ੍ਰਤੀ ਸ਼ੁਕਰਗੁਜ਼ਾਰ ਹੋਣ ਨਾਲ, ਉਸ ਦਾ ਭਾਣਾ ਮੰਨਣ ਨਾਲ ਸਮੱਸਿਆਵਾਂ ਹੱਲ ਹੁੰਦੀਆਂ ਹਨ ਅਤੇ ਉਲਝਣਾਂ ਘਟਦੀਆਂ ਹਨ। ਮਨ ਦੀ ਸ਼ਾਂਤੀ ਮਾਣਨ ਅਤੇ ਆਤਮ ਸੁੱਖ ਲੈਣ ਦੀ ਯੋਗਤਾ ਹੋਣੀ ਚਾਹੀਦੀ ਹੈ। ਹਜ਼ੂਰ ਮਹਾਰਾਜ ਕੋਲ ਕੋਈ ਥੁੜ ਨਹੀਂ। ਇਸ ਸ਼ਰਧਾ ਦੇ ਘਟਦੇ ਵਧਦੇ ਅਨੁਪਾਤ ਵਿੱਚ ਹੀ ਅਸੀਂ ਦੁਖੀ ਸੁਖੀ ਹੁੰਦੇ ਹਾਂ। ਬਿਰਧ ਅਵਸਥਾ ਵਿੱਚ ਸਾੜਾ ਅਤੇ ਈਰਖਾ ਸਾਡੀ ਮਾਨਸਿਕ ਸ਼ਾਂਤੀ ਘਟਾਉਂਦੀਆਂ ਹਨ ਅਤੇ ਚਿੰਤਾ ਸਾਡੀ ਮੌਤ ਨੂੰ ਨੇੜੇ ਲੈ ਆਉਂਦੀ ਹੈ। ਬੁਢਾਪੇ ਵਿੱਚ ਆਪਣਾ ਧਿਆਨ ਰੱਖਣਾ ਹੀ ਮੁੱਖ ਰੁਝੇਵਾਂ ਹੁੰਦਾ ਹੈ ਅਤੇ ਪ੍ਰਸੰਨ ਰਹਿਣਾ ਹੀ ਕਮਾਈ ਹੁੰਦੀ ਹੈ। ਬੁਢਾਪੇ ਵਿੱਚ ਦੁਸ਼ਮਣੀ ਕਿਸੇ ਵੀ ਤਰ੍ਹਾਂ ਰਾਸ ਨਹੀਂ ਆਉਂਦੀ, ਕਿਉਂਕਿ ਦੁਸ਼ਮਣੀ ਕਿਸੇ ਨਾ ਕਿਸੇ ਸਾੜੇ ਜਾਂ ਲੋਭ ਤੋਂ ਪ੍ਰੇਰਿਤ ਹੁੰਦੀ ਹੈ। ਜਿਹੜਾ ਬਜ਼ੁਰਗ ਦੂਜਿਆਂ ਨਾਲ ਅਸੰਤੁਸ਼ਟ ਹੁੰਦਾ ਹੈ, ਉਹ ਆਪਣੇ ਆਪ ਨਾਲ ਵੀ ਸੰਤੁਸ਼ਟ ਨਹੀਂ ਹੋ ਸਕਦਾ। ਗੰਭੀਰ ਬਿਮਾਰੀ ਦੀ ਹਾਲਤ ਵਿੱਚ ਆਪਣੇ ਆਪ ਨੂੰ ਕਿਸੇ ਨਿਰਸੁਆਰਥ ਕਾਰਜ ਪ੍ਰਤੀ ਸਮਰਪਣ ਕਰਨ ਦਾ ਪ੍ਰਣ ਲਵੋ, ਜਲਦੀ ਠੀਕ ਹੋ ਜਾਵੋਗੇ। ਕਿਸੇ ਉਸਾਰੂ ਸੋਚ ਦੇ ਲੜ ਲੱਗੋ, ਕਿਸੇ ਮਹਾਨ ਪੁਸਤਕ ਨਾਲ ਜੁੜੋ, ਰੋਗ ਵਿੱਚੋਂ ਜਲਦੀ ਬਾਹਰ ਨਿਕਲ ਆਵੋਗੇ। ਨਾਂਹ ਪੱਖੀ ਵਿਚਾਰਾਂ ਵਿੱਚ ਘਿਰਿਆ ਬੁੱਢਾ ਵਿਅਕਤੀ ਆਪਣੀ ਮੌਤ ਬਾਰੇ ਸੋਚਦਾ-ਸੋਚਦਾ ਸੰਸਾਰ ਦੇ ਵਿਨਾਸ਼ ਬਾਰੇ ਵੀ ਸੋਚਣ ਲੱਗ ਪੈਂਦਾ ਹੈ। ਤੇਜ਼ ਰਫ਼ਤਾਰ ਜੀਵਨ ਕਾਰਨ ਬੱਚਿਆਂ ਅਤੇ ਬਜ਼ੁਰਗਾਂ ਵੱਲ ਯੋਗ ਧਿਆਨ ਨਹੀਂ ਦਿੱਤਾ ਜਾ ਰਿਹਾ ਅਤੇ ਨਤੀਜਾ ਇਹ ਨਿਕਲ ਰਿਹਾ ਹੈ ਕਿ ਖੂਨ ਦੇ ਦਬਾਅ, ਸ਼ੱਕਰ ਰੋਗ ਅਤੇ ਹਿਰਦੇ ਰੋਗ ਵੱਧ ਰਹੇ ਹਨ। ਬਜ਼ੁਰਗਾਂ ਲਈ ਹਸਪਤਾਲ ਉਵੇਂ ਹੀ ਹੁੰਦਾ ਹੈ ਜਿਵੇਂ ਬੱਚਿਆਂ ਲਈ ਸਕੂਲ ਅਤੇ ਮੁਜਰਮਾਂ ਲਈ ਜੇਲ੍ਹ, ਕਿਉਂਕਿ ਹਸਪਤਾਲ, ਸਕੂਲ ਅਤੇ ਜੇਲ੍ਹ ਵਿੱਚ ਮਨੁੱਖ ਨੂੰ ਤਾੜ ਕੇ ਸਾਧਿਆ ਅਤੇ ਸੁਧਾਰਿਆ ਜਾਂਦਾ ਹੈ। ਖੁਰਾਕ ਅਤੇ ਚਰਿੱਤਰ ਦਾ ਬੜਾ ਡੂੰਘਾ ਸੰਬੰਧ ਹੈ। ਸਾਡਾ ਸਰੀਰ ਸਾਡੀ ਖੁਰਾਕ ਦਾ ਹੀ ਬਦਲਿਆ ਹੋਇਆ ਰੂਪ ਹੁੰਦਾ ਹੈ। ਸਾਡਾ ਮਨ ਸਾਡੇ ਸਰੀਰ ਤੋਂ ਹੀ ਰੁਚੀਆਂ ਗ੍ਰਹਿਣ ਕਰਦਾ ਹੈ। ਕਿਸੇ ਨੇ ਪੁੱਛਿਆ, ਰੱਬ ਕੀ ਹੈ? ਉੱਤਰ ਮਿਲਿਆ, ਜਦੋਂ ਦੁਖੀ ਹੋਵੇਂ ਤਾਂ ਸਭ ਕੁਝ ਹੈ, ਜਦੋਂ ਰੰਗ ਰਲੀਆਂ ਮਨਾਓ ਤਾਂ ਕੁਝ ਵੀ ਨਹੀਂ। ਕਈ ਵਾਰੀ ਬਿਮਾਰ ਪਿਤਾ ਹੁੰਦਾ ਹੈ ਅਤੇ ਚਲਾਣਾ ਮਾਂ ਕਰ ਜਾਂਦੀ ਹੈ। ਕਈ ਵਾਰੀ ਆਪਰੇਸ਼ਨ ਕਾਮਯਾਬ ਹੋ ਜਾਂਦਾ ਹੈ, ਪਰ ਮਰੀਜ਼ ਮਰ ਜਾਂਦਾ ਹੈ। ਜੀਵਨ ਅਤੇ ਮੌਤ ਵਾਂਗ ਬੁਢਾਪਾ ਵੀ ਇੱਕ ਸਰਵ ਵਿਆਪਕ ਅਨੁਭਵ ਹੈ, ਜਿਸ ਵਿੱਚੋਂ ਹਰੇਕ ਜਿਉਂਦੇ ਬੰਦੇ ਨੂੰ ਲੰਘਣਾ ਪਵੇਗਾ। ਉਹ ਬਦਕਿਸਮਤ ਹੁੰਦੇ ਹਨ ਜਿਨ੍ਹਾਂ ਨੂੰ ਬੁੱਢੇ ਹੋਣ ਦਾ ਅਵਸਰ ਹੀ ਨਹੀਂ ਮਿਲਦਾ। ਤਸੱਲੀ ਵਾਲੀ ਗੱਲ ਇਹ ਹੈ ਕਿ ਅਸੀਂ ਹੀ ਬੁੱਢੇ ਨਹੀਂ ਹੋਣਾ, ਹਰ ਕਿਸੇ ਨੇ ਬੁੱਢੇ ਹੋਣਾ ਹੈ। ਆਖਰ ਹਰ ਧੁੱਪ ਨੂੰ ਛਾਂ ਨੇ ਘੇਰ ਲੈਣਾ ਹੈ। ਪਰ ਕਈ ਇਮਾਰਤਾਂ ਦਾ ਮੁੱਲ ਉਦੋਂ ਹੀ ਪੈਂਦਾ ਹੈ ਜਦੋਂ ਉਹ ਪੁਰਾਤਨ ਬਣ ਜਾਂਦੀਆਂ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।